ਹੈਲੋ ਜੀ, ਗੁੱਡ ਮਾਰਨਿੰਗ ਤੇ ਆਪਣੇ YouTube channel ਤੇ ਤੁਹਾਡਾ ਸਵਾਗਤ ਆ। ਤੇ ਹੁਣ ਹੈਗਾ ਮਾਰਨਿੰਗ ਦਾ ਟਾਈਮ ਤੇ ਜਦੋਂ ਮੈਂ ਪਹਿਲਾਂ ਤਾਂ ਸਾਰੀ ਰਾਤ ਹੋ ਗਈ ਮੀਂਹ ਪਈ ਜਾਂਦਾ, ਬੁਰੇ ਹਾਲ ਇੰਨਾ ਜ਼ਿਆਦਾ ਮੀਂਹ ਤੇ ਹਨੇਰੀ ਹਨੇਰੀ ਇੰਨੀ ਜ਼ਿਆਦਾ ਇੰਨੀ ਜ਼ਿਆਦਾ ਸਾਰੀ ਰਾਤ ਹੋ ਗਈ ਤੇ ਮੀਂਹ ਵੀ ਇੰਨਾ ਜ਼ਿਆਦਾ ਹੋਇਆ ਪਿਆ, ਬੁਰਾ ਹਾਲ। ਪਹਿਲਾਂ ਤਾਂ ਲਾਈਟ ਨਹੀਂ ਸੀ, ਸਾਰੀ ਰਾਤ ਲਾਈਟ ਨਹੀਂ ਆਈ, ਹਨੇਰੀ ਚੱਲੀ ਗਈ ਆ, ਮੀਂਹ ਪਈ ਗਿਆ ਤੇ ਹੁਣ ਵੀ ਮੀਂਹ ਪਈ ਜਾਂਦਾ, ਨਾਲ ਹਵਾ ਚੱਲੀ ਜਾਂਦੀ, ਇੰਨੀ ਹਨੇਰੀ ਚੱਲੀ ਜਾਂਦੀ ਆ। ਜੇ ਇਕੱਲਾ ਮੀਂਹ ਹੋਵੇ ਨਾ ਫਿਰ ਵੀ ਠੀਕ ਰਹਿੰਦਾ, ਜਦੋਂ ਹਨੇਰੀ ਦੇ ਨਾਲ ਮੀਂਹ ਹੋਵੇ ਤਾਂ ਜ਼ਿਆਦਾ ਨੁਕਸਾਨ ਹੋ ਜਾਂਦਾ। ਅਤੇ ਹੁਣ ਇੱਧਰੋਂ ਬਸ ਹੁਣ ਲਾਈਟ ਆਈ ਸੀਗੀ ਅਤੇ ਪੱਖਾ ਪੁੱਖਾ ਲਾ ਕੇ ਆਪਾਂ ਨੇ ਬਾਰੀਆਂ ਬਾਹਰ ਹੁਣ ਬੰਦ ਕਰਿਆ। ਪਹਿਲਾਂ ਬਾਰੀਆਂ ਬੂਰੀਆਂ ਖੋਲ੍ਹ ਕੇ ਫਿਰ ਪਏ। ਸਾਰੀ ਰਾਤ ਨਾ ਲਾਈਟ ਲਾਈਟ ਨਾ ਕਰਕੇ ਮੱਛਰ ਲੜੀ ਗਿਆ ਰਵਨੀਤ ਦੇ ਅਤੇ ਰਵਨੀਤ ਮਸਾਂ ਸੁੱਤੀ ਹੈਗੀ। ਬਸ ਹੁਣ ਥੋੜ੍ਹਾ ਟਾਈਮ ਹੋਇਆ, ਹੁਣ ਲਾਈਟ ਆਈ ਹੈ ਅਤੇ ਹੁਣ ਪਈ ਆ ਉਹ। ਅਤੇ ਬਸ ਹੁਣ ਆਪਾਂ ਚਾਹ ਚੂਹ ਬਣਾ ਕੇ, ਮੈਂ ਇੱਧਰ ਹਜੇ ਵੀ ਮੀਂਹ ਪਈ ਜਾਂਦਾ ਦੇਖੋ, ਅਤੇ ਮੈਂ ਚਾਹ ਬਣਾ ਕੇ ਪਾਪੇ ਨੂੰ ਫੜਾ ਕੇ ਆਈ ਹਾਂ ਉੱਥੇ। ਛੱਤਰੀ ਲੈ ਕੇ ਗਈ ਸੀ ਮੈਂ ਇੱਥੋਂ ਬੋਝ ਬੋਝ ਕੇ ਵੀ ਡਿੱਗ ਵੀ ਨਾ ਜਾਵਾਂ। ਹਵਾ ਦੇਖੋ ਕਿੰਨੀ ਹੋਈ ਪਈ ਆ, ਇੰਨੀ ਹਵਾ ਚੱਲੀ ਜਾਂਦੀ ਆ। ਦੇਖੋ ਪਾਣੀ ਬਾਗਲ 'ਚ ਕਿੰਨਾ ਖੜ ਗਿਆ, ਬੁਰਾ ਹਾਲ ਹੋ ਗਿਆ। ਜਦੋਂ ਸੁੱਕ ਗਿਆ ਫੇਰ ਮਾੜਾ ਮੋਟਾ ਜਿਹਾ, ਫੇਰ ਮੈਂ ਜਦੋਂ ਉੱਧਰ ਥਾਂ ਸੁੱਕ ਗਿਆ ਹੈ ਨਾ ਸਾਰਾ ਬਾਗਲ 'ਚ, ਅਤੇ ਫਿਰ ਉੱਧਰ ਜਾ ਕੇ ਗੋਹਾ ਗੋਹਾ ਸਿੱਟੂਗੀ। ਉਹਨਾਂ ਟਾਈਮ ਤਾਂ ਗੋਹਾ ਸਿੱਟਿਆ ਨਹੀਂ ਜਾਂਦਾ ਹੈਗਾ ਕਿਉਂਕਿ ਬਾਹਲਾ ਜ਼ਿਆਦਾ ਚਿੱਕੜ ਆ, ਬਹੁਤ ਗਾਰਾ ਗਾ ਅਤੇ ਮੈਂ ਡਿੱਗੀ ਜਾਊਂਗੀ ਫਿਰ ਤਾਂ ਲੱਤ ਬਾਂਹ ਟੁੱਟ ਜੂ, ਕੋਈ ਫਾਇਦਾ ਨਹੀਂ ਨੁਕਸਾਨ ਕਰਾਏ ਦਾ। ਤਾਂ ਕਰਕੇ ਨਾਲੇ ਮੈਨੂੰ ਪਾਪਾ ਵੀ ਕਹਿੰਦਾ ਕਹਿੰਦਾ ਤੂੰ ਬਾਗਲ 'ਚ ਨਹੀਂ ਜਾਣਾ ਹਜੇ। ਅਤੇ ਮੈਂ ਹੁਣ ਚਾਹ ਬਣਾਉਣ ਗਈ ਸੀ ਅਤੇ ਕਹਿੰਦੇ ਆਹ ਅੱਜ ਮੈਂਸ ਵੀ ਪਾਪੇ ਨੇ ਬੰਨੀ ਐ, ਆਪਣੇ ਆਪ ਉੱਠ ਕੇ ਆਪ ਬੰਨਤੀ ਸੁਬਾਹ, ਨਹੀਂ ਤਾਂ ਇਹ ਡੈਡੀ ਇਸ ਵੇਲੇ ਸੁੱਤੇ ਪਏ ਹੁੰਦੇ ਆ ਵੀ ਸੁਨੇਹਾ ਘੱਟ ਸੁਨੇਹਾ ਇੰਨੀ ਸੁਨੇਹਾ ਤਾਂ ਕਦੇ ਕਦੇ ਉੱਠਦੇ ਹੈਗੇ ਅਤੇ ਨੌ ਕੁ ਵਜੇ ਉੱਠਦੇ ਹੁੰਦੇ ਨੇ ਜਾਂ ਅੱਠ ਵਜੇ ਜਾਂ ਨੌ ਵਜੇ। ਅਤੇ ਅੱਜ ਸੁਨੇਹਾ ਉੱਠ ਗਏ ਨੇ, ਕਹਿੰਦੇ ਮੈਂ ਆਪਣੇ ਆਪ ਮੈਂਸ ਬੰਨਤੀ ਅਤੇ ਹੁਣ ਤੂੰ ਬਾਗਲ 'ਚ ਨਹੀਂ ਜਾਣਾ ਹੈਗਾ ਵੀ ਡਿੱਗ ਜਾਏਂਗੀ, ਅਤੇ ਜਦੋਂ ਸੁੱਕ ਗਿਆ ਦੁਪਹਿਰੇ ਮਾੜਾ ਮੋਟਾ ਹਵਾ ਨਾਲ ਅੱਠ ਜੇ ਜਾਂਦੇ ਥਾਂ ਨੂੰ ਅਤੇ ਵੀ ਮੀਂਹ ਹਟ ਜਾਂਦੇ, ਫਿਰ ਉਦੋਂ ਬਾਅਦ 'ਚ ਤੂੰ ਉੱਧਰ ਕੰਮ ਕਰੀ, ਉਹਨਾਂ ਟਾਈਮ ਹੁਣ ਜਾਣਾ ਨਹੀਂ ਹੈਗਾ ਉੱਧਰ। ਮੈਂ ਠੀਕ ਹੈ। ਕਹਿੰਦਾ ਇੱਧਰ ਆਪਣੀ ਕਣਕ ਵੀ ਪਈ ਸੀਗੀ, ਪਰ ਇੰਨਾ ਸ਼ੁਕਰ ਹੈ ਨਾ ਵੀ ਗਿੱਲੀ ਨਹੀਂ ਹੋਈ ਹੈਗੀ। ਫਿਰ ਮੈਨੂੰ ਐ ਸੀ ਵੀ ਕਣਕ ਭਿੱਜ ਗਈ ਹੋਣੀ ਸਾਰੀ, ਵੀ ਇੱਧਰ ਪਾਣੀ ਆ ਗਿਆ ਹੋਊਗਾ। ਦੇਖੋ ਹਨੇਰੀ ਇੰਨੀ ਆ, ਦੇਖੋ ਡੱਬੇ ਡੁੱਬੇ ਸਭ ਕੁਛ ਡਿੱਗ ਗਏ ਜਿਹੜੇ ਆਪਣੇ ਸਮਾਨ ਵਾਲੇ ਇੱਥੇ ਇਕੱਠੇ ਕਰਕੇ ਰੱਖੇ ਸੀ ਮੈਂ। ਅਤੇ ਮੈਨੂੰ ਐਸੀ ਇੱਧਰ ਦੀ ਪਾਣੀ ਵਾਲਾ ਆਉਂਦਾ ਹੁੰਦਾ ਅਤੇ ਬਾਛੜ ਦੂਸਰੀ ਸਾਈਡ ਸੀਗੀ, ਇੱਧਰ ਬਾਛੜ ਆਈ ਨਹੀਂ ਹੈਗੀ, ਤਾਂ ਕਰਕੇ ਬੱਚਤ ਰਹਿ ਗਈ। ਨਹੀਂ ਇੱਧਰੋਂ ਆ ਕੇ ਪਾਣੀ ਸਾਰਾ ਮੀਂਹ ਇੱਥੋਂ ਆਏ ਕਣਕ 'ਚ ਜਾਂਦਾ। ਹਵਾ ਹਨੇਰੀ ਬਹੁਤ ਜ਼ਿਆਦਾ ਚੱਲੀ ਜਾਂਦੀ ਹਜੇ ਵੀ, ਡਿੱਗ ਗਏ।
ਹੁਣ ਤਾਂ ਵੈਸੇ ਬੋਰੀਆਂ ਬੂਰੀਆਂ ਜਿਹੀਆਂ ਲਾਈਆਂ ਹੋਈਆਂ ਮੂਹਰੇ, ਪਰ ਪਾਣੀ ਤਾਂ ਫੇਰ ਵੀ ਲੱਗ ਹੀ ਜਾਂਦਾ ਕਣਕ ਨੂੰ ਹਨਾ। ਇੱਕ ਤਾਂ ਠੰਡੀ ਠੰਡੀ ਹਵਾ ਬਹੁਤ ਸੋਹਣੀ ਵੀ ਲੱਗਦੀ ਆ, ਦੇਖੀ ਇੰਨਾ ਜ਼ਿਆਦਾ ਵਧੀਆ ਲੱਗਦਾ। ਉਹ ਵੈਸੇ ਐਂ ਵੀ ਤੂੜੀਆਂ ਤਾੜੀਆਂ ਸਭ ਕੁਛ ਜਿਹੜੀਆਂ ਵੀ ਕਣਕਾਂ ਵੈਸੇ ਲੋਕਾਂ ਨੇ ਵੱਢ ਲਈਆਂ ਹਨਾ। ਵੈਸੇ ਐਂ ਵੀ ਕਣਕਾਂ ਕੁਣਕਾਂ ਲੋਕਾਂ ਨੇ ਸਾਰਿਆਂ ਨੇ ਵੱਢ ਰੱਖੀਆਂ ਨੇ ਹਨਾ, ਤੂੜੀਆਂ ਵੀ ਸ ਤੂੜੀਆਂ ਤਾੜੀ ਬਣਾ ਕੇ ਸਾਂਭਤੀ ਵੀ ਐਂ ਜਿਹੜਾ ਵੀ ਮਤਲਬ ਹੁਣ ਤੂੜੀ ਦਾ ਸਾਰਾ ਉੱਡਦਾ ਹਨਾ, ਕਣ ਕੁਣ ਜੇ ਹੁੰਦੇ ਨੇ, ਸਾਰਾ ਬੂਰ ਬਾਰ ਜਿਹਾ ਦਬ ਜੂਗਾ ਇਹਦੇ ਨਾਲ, ਇੱਕ ਵਾਰੀ ਮੀਂਹ ਨਾਲ ਸਾਰਾ ਨੀਚੇ ਹੋ ਜੂਗਾ, ਵਧੀਆ ਹੋ ਜੂਗਾ ਅਤੇ ਮੌਸਮ ਜਿਹਾ ਸਾਫ਼ ਹੋ ਜੂਗਾ ਹਨਾ। ਬਾਕੀ ਬਸ ਜਿਹੜੇ ਸਾਡੇ ਵਰਗੇ ਰਹਿ ਗਏ ਢੋਲਾਂ 'ਚ ਕਣਕ ਪਾਉਣ ਕਣੀਓ, ਉਹਨਾਂ ਦਾ ਨੁਕਸਾਨ ਹੋ ਸਕਦਾ। ਨਹੀਂ ਜੀ ਵੈਸੇ ਸਾਰਿਆਂ ਨੇ ਕਣਕਾਂ ਸਾਂਭ ਲਈਆਂ, ਵੈਸੇ ਆਪਾਂ ਨੇ ਵੀ ਪਾਤੀ, ਹਾਂ ਦੋ ਢੋਲ ਭਰਤੇ, ਇਹ ਤਾਂ ਬਚੀ ਹੋਈ ਕਣਕ ਆ ਵੀ ਜਿਹੜੀ ਵੱਧ ਗਈ ਵੱਧ ਸੀਗੀ। ਦੋ ਢੋਲ ਆਪਾਂ ਨੇ ਫੁੱਲ ਭਰਤੇ ਅਤੇ ਛੋਟਾ ਢੋਲ ਆਪਾਂ ਨੇ ਸਾਫ਼ ਕਰਕੇ ਇੱਕ ਹੋਰ ਰੱਖਿਆ ਗਾ, ਇੱਕ ਉਹ ਢੋਲ ਭਰਾਂਗੇ ਅਤੇ ਬਾਕੀ ਜਿਹੜੀ ਬਚ ਗਈ ਉਹਦੀ ਇੱਕ ਵਾਰੀ ਆਪਾਂ ਬੋਰੀਆਂ ਭਰ ਦਾਂਗੇ ਅਤੇ ਫਿਰ ਦੇਖਦੇ ਹਾਂ ਵੀ ਕਣਕ ਦਾ ਉਹਦਾ ਕੀ ਕਰਾਂਗੇ। ਵੈਸੇ ਐਤਕੀ ਤਿੰਨ ਢੋਲ ਭਰ ਕੇ ਵੀ ਕਣਕ ਬਚੂਗੀ ਅਤੇ ਇਹ ਤਾਂ ਤਾਂ ਪਈ ਹੈ, ਵੈਸੇ ਆਪਾਂ ਨੇ ਦੋ ਢੋਲ ਭਰਤੇ, ਉਹ ਤਾਂ ਤੁਸੀਂ ਪਿਛਲੀ ਵੀਡੀਓ ਦੇ ਵਿੱਚ ਦੇਖਿਆ ਹਨਾ। ਚਲੋ ਜੀ ਹੁਣ ਮੈਂ ਚਾਹ ਚੂਹ ਪੀ ਲਾਂ, ਹਜੇ ਮੈਂ ਚਾਹ ਨਹੀਂ ਪੀਤੀ, ਪਹਿਲਾਂ ਮੈਂ ਬਲੌਗ ਸਟਾਰਟ ਕਰਿਆ। ਮੈਂ ਪਹਿਲਾਂ ਮੈਂ ਤੁਹਾਨੂੰ ਮੌਸਮ ਬਾਰੇ ਦੱਸਾਂ ਹਨਾ, ਸਾਰੀ ਰਾਤ ਹੋ ਗਈ, ਅਤੇ ਕਮੈਂਟ ਕਰਕੇ ਦੱਸਿਓ ਵੀ ਕਿੱਥੇ ਕਿੱਥੇ ਮੀਂਹ ਪਿਆ, ਕਿੱਥੇ ਕਿੱਥੇ ਹਨੇਰੀ ਚੱਲ ਰਹੀ।
ਹਾਂਜੀ, ਮੈਂ ਦੁਕਾਨ ਤੇ ਆ ਗਏ ਸੀ ਅਸੀਂ ਨਹਾ ਨੂਹ ਕੇ, ਤੇ ਆਹ ਦੇਖੋ ਕੀ ਕੰਮ ਕਰੀ ਜਾਂਦੇ ਨੇ ਇਹ। ਕੀ ਦਿਖਾਉਣੇ ਹੋ? ਦੇਖ ਲਓ, ਆਹ ਵਾਚ ਖੋਲ ਲਈ ਇਹਨਾਂ ਨੇ, ਕਹਿੰਦੇ ਮੈਂ ਰੱਖੂਗਾ। ਆ ਖੋਲ ਕੇ ਆਪ ਰੱਖ ਲਈ ਇਹਨਾਂ ਨੇ। ਮੈਂ ਕਿਹਾ ਰੱਖਣੀ ਨਹੀਂ ਹੈਗੀ, ਹੁਣ ਮੇਰੇ ਨਾਲ ਲੜੀ ਜਾਂਦੇ ਨੇ।
ਮੈਂ ਤੈਨੂੰ ਕਿਹਾ ਸੀ ਨਾ ਖੋਲ, ਨਾ ਖੋਲ।
ਮੈਂ ਵੈਸੇ ਦੇਖੀ ਜਾਂਦੀ ਸੀ, ਹੁਣ ਤੁਹਾਨੂੰ ਰੱਖਣ ਵਾਸਤੇ ਤਾਂ ਨਹੀਂ ਕਿਹਾ। ਤੇ ਇਹ ਕੰਮ ਕਰਦੇ ਦੇਖ ਲਓ ਇਹ।
ਚਲੋ ਆਪਣੀ ਦੁਕਾਨ ਯਾਰ।
ਫਿਰ ਹੁਣ ਵੇਚਣ ਵਾਸਤੇ ਸਮਾਨ ਲਿਆਂਦਾ ਕਿ ਰੱਖਣ ਵਾਸਤੇ ਲਿਆਂਦਾ?
ਐ ਹੁਣ ਜਿਹੜੀ ਪਸੰਦ ਆ ਗਈ ਚੀਜ਼ ਬੰਦਾ ਰੱਖ ਸਕਦਾ।
ਹੂੰ, ਚੱਕ ਕੇ ਖੋਲ ਕੇ ਰੱਖ ਲਈ। ਹੁਣ ਕਹਿੰਦੇ ਇਹ ਤਾਂ ਮੈਂ ਹੀ ਰੱਖੂੰਗਾ, ਕਹਿੰਦੇ ਤਾਰਦਾ ਨਹੀਂ। ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਰੱਖ ਦੋ ਵੀ ਆਹ ਕਾਗਜ਼ ਇਹਦੇ ਉੱਤੋਂ ਨਾ ਲਾਓ, ਪਰ ਮੰਨਦੇ ਹੀ ਨਹੀਂ ਹੈਗੇ। ਮੇਰੇ ਨਾਲ ਲੜ ਕੇ ਰੱਖੀ ਇਹਨਾਂ ਨੇ। ਸਾਰਿਆਂ ਨਾਲੋਂ ਮਹਿੰਗੀ ਘੜੀ ਖੋਲੀ, ਸਾਰਿਆਂ ਨਾਲੋਂ ਮਹਿੰਗੀ ਘੜੀ ਖੋਲੀ ਇਹਨਾਂ ਨੇ ਸਾਰਿਆਂ ਨਾਲੋਂ।
ਹੈਗੀ।
ਮੈਂ ਕਿਹਾ ਇਹਨਾਂ ਨੂੰ ਆ ਰੱਖ ਲਓ, ਚੱਲ ਜੇ ਰੱਖਣੀ ਵੀ ਆ ਰੱਖ ਲਓ। ਨਾ ਜੀ, ਕਹਿੰਦੇ ਆ ਆ ਲਊ, ਐਡੇ ਉਹ ਨੇ। ਆਪਣੇ ਕੋਲ ਸਮਾਰਟ ਵਾਚਾਂ ਬਹੁਤ ਵਧੀਆ ਵਧੀਆ ਨੇ। ਉਹ ਆ ਦੇਖੋ, ਆ ਵੀ ਇਹਦਾ ਡਿਜ਼ਾਈਨ ਇਹ ਵੀ ਵਧੀਆ
ਆਹੀ ਸਮਾਨ ਆ ਵੈਸੇ ਇਹਦੇ ਚ।
ਆ। ਹੋਰ ਕੀ ਹੁੰਦਾ, ਇਹਦਾ ਚਾਰਜਰ ਹੀ ਹੁੰਦਾ ਨਾਲ। ਬਹੁਤ ਖਰਾਬ ਨੇ।
ਕਿੱਥੇ ਪਈ ਸੀ ਇਹ?
ਹਾਂਜੀ, ਆਪਾਂ ਆਏ ਸੀ ਬਾਜ਼ਾਰ ਤੇ ਮੇਰਾ ਫੋਨ ਹੋ ਗਿਆ ਸੀ ਖਰਾਬ ਤੇ ਉਹ ਆਪਾਂ ਠੀਕ ਕਰਾਉਣਾ ਦੇਣ ਆਏ ਸੀਗੇ। ਮੇਰਾ ਫੋਨ ਦੇ ਕੇ ਆਈ ਆ ਮੈਂ ਠੀਕ ਕਰਾਉਣਾ, ਉਹਦੀ ਬੈਟਰੀ ਖਰਾਬ ਹੋ ਗਈ ਸੀ, ਚਾਰਜ ਸੌ ਪਰਸੈਂਟ ਤੋਂ ਸਿੱਧਾ ਹੀ ਜ਼ੀਰੋ ਤੇ ਚੱਲਦਾ ਸੀ। ਤੇ ਹੁਣ ਆਪਾਂ ਫੋਨ ਤਾਂ ਫੜਾਇਆ ਏ ਤੇ ਇੱਕ ਕੰਮ ਹੋਰ ਸੀ ਤੇ ਉਹ ਕੰਮ ਬਣਿਆ ਨਹੀਂ, ਦੁਕਾਨ ਬੰਦ ਹੈ। ਤੇ ਹੁਣ ਮੈਂ ਇਹਨਾਂ ਨੂੰ ਕਿਹਾ ਵੀ ਮੈਨੂੰ ਕੁਛ ਖਵਾਓ, ਤਾਂ ਦੇਖਦੇ ਆ ਕੰਜੂਸ ਬੰਦਾ ਕੁਛ ਖਵਾਊਗਾ ਕਿ ਨਹੀਂ। ਆਪਾਂ ਆ ਗਏ ਘਰੇ ਤੇ ਰਵਨੀਤ ਨੂੰ ਲਿਆ ਕੇ ਦਿੱਤੀ ਹੈ ਆਈਸਕ੍ਰੀਮ। ਰਵਨੀਤ, ਉੱਥੇ ਇੱਕ ਤੇਰੇ ਵਰਗੀ ਕੁੜੀ ਹੋਰ ਸੀ, ਹੈਂ, ਉੱਥੇ ਖੜੀ ਸੀ ਰੇਹੜੀ ਕੋਲੇ, ਕਹਿੰਦੀ ਮੈਨੂੰ ਦਸ ਰੁਪਏ ਦੇ ਦਿਓ, ਪੈਸੇ ਮੰਗਦੀ ਸੀ ਉਹ। ਮੈਂ ਉਹਨੂੰ ਕਿਹਾ, ਮੈਂ ਕਿਹਾ ਪੈਸੇ ਨਹੀਂ ਲੈਣੇ, ਜੇ ਕੁਛ ਖਾਣਾ ਤਾਂ ਖਾ ਲੈ, ਹੈਂ ਪੁੱਤ। ਫਿਰ ਉਹ ਕਹਿੰਦੀ ਮੈਂ ਆਈਸਕ੍ਰੀਮ ਖਾਣੀ ਆ, ਕਹਿੰਦੀ ਆਈਸਕ੍ਰੀਮ ਖਾ ਲੂੰ। ਅਸੀਂ ਆਖਿਆ ਉਹਨੂੰ ਆਈਸਕ੍ਰੀਮ ਖਾ ਲੇਂਗੀ ਤੂੰ? ਕਹਿੰਦੀ ਹਾਂ। ਫਿਰ ਉਹਨੂੰ ਐਵੇਂ ਆਹੀ ਤੇਰੇ ਵਾਲੀ ਆਈਸਕ੍ਰੀਮ ਉਹਨੂੰ ਦਵਾਤੀ, ਇੱਕ ਤੈਨੂੰ ਲਿਆਤੀ। ਫਿਰ ਮੈਂ ਉਹਨੂੰ ਕਿਹਾ, ਮੈਂ ਕਿਹਾ ਘਰੇ ਵਗ ਜਾ, ਹਨੇਰਾ ਹੋ ਗਿਆ, ਕੋਈ ਚੱਕ ਕੇ ਲੈ ਜੂ ਤੈਨੂੰ। ਮੈਂ ਤੇਰਾ ਘਰ ਕਿੱਥੇ? ਕਹਿੰਦੀ ਵੱਡੇ ਗੁਰਦੁਆਰੇ ਕੋਲੇ ਘਰ ਹੈ ਮੇਰਾ। ਉੱਥੇ ਇਕੱਲੀ ਫਿਰਦੀ ਸੀ। ਦੇਖੋ, ਮੈਂ ਤੁਹਾਨੂੰ ਕਿਹਾ ਸੀ ਨਾ ਕੰਜੂਸ ਆ ਉਹ ਪੂਰਾ, ਵੀ ਉਹਨੇ ਕੁਛ ਨਹੀਂ ਦਵਾਉਣਾ ਮੈਨੂੰ, ਇੱਕ ਆਹ ਆਹ ਪੈਟਕ ਦਵਾ ਕੇ ਸਾਰਤਾ।
ਗੋਲ ਗੱਪਾਂ ਵਾਲੀ ਰੇਹੜੀ ਤੇ ਛੱਡ ਕੇ ਗਿਆ ਸੀ ਤੈਨੂੰ ਮੈਂ।
ਉਹ ਰਹਿਣ ਦੋ, ਹੈ ਹੀ ਨਹੀਂ ਸੀ ਉੱਥੇ।
ਤੇ ਖਾ ਲਾ ਜਿਹਨੇ ਖਾਣੇ ਆ।
ਹੋਰ ਗੋਲ ਗੱਪੇ ਹੈ ਹੀ ਨਹੀਂ ਸੀ ਉੱਥੇ, ਆ ਇੱਕ ਭੁਜੀਏ ਦਾ ਪੈਕਟ ਦਵਾ ਕੇ ਸਾਰਤਾ।
ਆਪਦਾ ਵੀ ਦਿਲ ਚਾਹੀਦਾ ਵੀ ਖਾਣ ਨੂੰ।
ਜਦੋਂ ਹੈ ਹੀ ਨਹੀਂ ਸੀ ਅਗਲੇ ਦੇ।
ਹੋਰ ਕੀ ਖਾਧਾ ਤੈਂ?
ਕੁਛ ਵੀ ਨਹੀਂ।
ਹੋਰ
ਕਹਿੰਦੇ ਹੋਰ ਹੈ ਹੀ ਨਹੀਂ ਸੀ ਉਹਦੇ, ਐਂ ਮੁੜੇ ਹੀ ਜਿਹਦੇ ਬੀਕਾਨੇਰ ਵਾਲੇ ਦੇ ਖਾਂਦੇ ਹੁੰਦੇ ਆਈ ਵਾਰ, ਉਹਦੇ ਹੈ ਨਹੀਂ ਸੀ ਗੋਲ ਗੱਪੇ। ਤਾਂ ਆਹ ਇੱਕ ਪੈਕਟ ਦਵਾਤਾ ਭੁਜੀਏ ਦਾ ਕੰਜੂਸ ਨੇ। ਐਡਾ ਜ਼ਿਆਦਾ ਕੰਜੂਸ ਹੋ ਗਿਆ ਇਹ ਬੰਦਾ, ਜਿੰਨਾ ਕਹਿ ਦੋ ਇਹਨੂੰ ਕਮੈਂਟ ਕਰਕੇ ਕਹਿ ਦਿਆ ਕਰੋ ਵੀ ਜਿਹੜੀ ਵੀ ਕੋਈ ਚੀਜ਼ ਮੰਗਦੇ ਇਹਨੂੰ ਲਿਆ ਦਿਆ ਕਰੋ। ਇਹਨੇ ਮੈਂ ਪਹਿਲਾਂ ਤਾਂ ਮੇਰਾ ਸਾਰਾ ਸਾਰਾ ਤਾਂ ਸਿਆਲ ਲੰਘ ਗਿਆ, ਠੰਡ ਲੰਘ ਗਈ। ਤੁਸੀਂ ਬਲੌਗ ਦੇ ਵਿੱਚ ਵੀ ਦੇਖਿਆ ਹੋਣਾ ਮੇਰਾ, ਲਾਈਵ ਦੇ ਵਿੱਚ ਵੀ ਦੇਖਿਆ ਹੋਣਾ, ਇੰਸਟਾ ਤੇ ਮੂੰਗਫਲੀ ਕਹਿ ਦਿੰਦੀ ਸੀ, ਮੂੰਗਫਲੀ ਮੂੰਗਫਲੀ ਮੂੰਗਫਲੀ, ਉਹ ਨਹੀਂ ਦਵਾਉਂਦੇ ਸੀ। ਹੁਣ ਮੈਂ ਗਰਮੀ 'ਚ ਕਹਿਣ ਲੱਗੀ ਇੱਕ ਵਾਰੀ, ਮੈਂ ਕਿਹਾ ਮੈਨੂੰ ਇਕੱਲੇ ਗੋਲ ਗੱਪੇ, ਹੁਣ ਗੋਲ ਗੱਪੇ ਨਹੀਂ ਦਵਾਉਂਦੇ ਇਹ ਮੈਨੂੰ, ਕੁਛ ਨਹੀਂ ਦਵਾਉਂਦੇ।
ਜੇ ਰਸੋਈ ਦਿਖਾਤੀ ਨਾ ਮੈਂ ਭਰੀ ਹੋਈ ਸਮਾਨ ਦੀ।
ਦਿਖਾ ਦਿਓ ਕੀ ਮੇਰਾ ਸਮਾਨ ਦਿਖਾਇਓ, ਪਰ ਕੱਲੇ ਰਵਨੀਤ ਦੇ ਬਿਸਕੁਟ ਹੈ ਕੱਲੇ ਰਵਨੀਤ।
ਆ ਰਮਣੀਤ ਦਾ ਤਾਂ ਨਾਂ ਹੀ ਹੈ।
ਚੱਲ ਫਿਰ ਸੌ ਖਾ ਜਾਓ ਦੋਨੇ ਪਿਓ ਧੀ ਵੀ ਬਿਸਕੁਟ ਖਾਦੇ ਕੀ ਨਹੀਂ ਹੈ। ਅੱਜ ਹੀ ਦੱਸ ਦੋ, ਚੱਲ ਬਾਕੀ ਦਿਨ ਤਾਂ ਛੱਡੇ, ਵੀ ਅੱਜ ਇੱਕ ਵੀ ਬਿਸਕੁਟ ਖਾਦਾ ਮੈਂ ਤੁਹਾਡੇ ਤੋਂ ਲੈ ਕੇ? ਦੱਸਿਓ, ਦੇਖ ਲਓ ਦੇਖ ਲਓ ਤੇ ਬੋਲੇ ਨਹੀਂ।
ਕਾਜੂ ਦਿਖਾਵਾਂ ਤੇਰੇ?
ਮੈਂ ਖਾਧੇ ਆ? ਕਿਹਨੇ ਖਾ ਦੱਸੀ ਪੁੱਤ, ਮੈਂ ਖਾਧੇ ਕਦੇ?
ਹੋਰ ਕੌਣ ਖਾਂਦਾ ਉਹ? ਆਏ ਮੈਂ ਦਿਖਾਉਣਾ ਤੈਨੂੰ ਲਿਆ ਕੇ।
ਹਾਂ, ਦਿਖਾਉਣਾ ਰਵਨੀਤ ਵਾਸਤੇ ਆ। ਦੇ ਲਓ, ਰਵਨੀਤ ਦੀਆਂ ਚੀਜ਼ਾਂ ਗਾ ਹੁੰਦੀਆਂ ਨੇ ਜਿਹੜੀਆਂ ਮੇਰੇ ਤੇ ਨਾਮ ਲਾ ਦਿੰਦੇ ਨੇ। ਰਵਨੀਤ ਵਾਸਤੇ ਬਿਸਕੁਟ ਨੇ, ਰਵਨੀਤ ਵਾਸਤੇ ਕਾਜੂ ਤੇ ਬਦਾਮ ਲਿਆ ਕੇ ਰੱਖਿਆ, ਰੋਜ਼ ਮੈਂ ਭਿਉਂਦਾ ਨਹੀਂ ਆ। ਤੇ ਇਹ ਵੀ ਤੂੰ ਇਹ ਮੈਂ ਨਹੀਂ ਖਾਦੇ, ਇੱਕ ਵੀ ਨਹੀਂ ਚੱਕਿਆ ਉਦੋਂ ਦਾ, ਆਈਂ ਡੱਬੇ 'ਚ ਪਾਏ ਪਏ ਆ।
ਆ ਡੱਬਾ ਤੇਰਾ ਹੀ ਆ।
ਇਹ ਡੱਬੇ 'ਚ ਆਈ ਪਾਏ, ਖਾਈ ਕੌਣ ਜਾਂਦਾ? ਮੈंने ਕਦੇ ਇੱਕ ਵੀ ਨਹੀਂ ਖਾਦਾ, ਟੇਸਟ ਵੀ ਨਹੀਂ ਦੇਖਿਆ।
ਹੂੰ।
ਪਰਸੋਂ ਲਿਆਂਦੇ ਸੀ ਤੇ ਉਹ ਵੀ ਡੱਬੇ 'ਚ ਪਾਤੇ ਤੇ ਉਹ ਵੀ ਤੁਸੀਂ ਪਰਸੋਂ ਤੁਸੀਂ ਖਾਦੇ ਨੇ, ਉਵੇਂ ਹੀ ਪਿਆ। ਹੁਣ ਫੇਰ ਡੱਬਾ ਇਹੀ ਚੱਕ ਹੀ ਲੈਣੇ ਤੇ ਇਹੀ ਖਾਣਗੇ। ਮੈਂ ਇੱਕ ਵਾਰੀ ਟੇਸਟ ਤੱਕ ਵੀ ਨਹੀਂ ਦੇਖਿਆ ਵੀ ਕਿਹੇ ਜਿਹੇ ਆ।
ਬਹੁਤ ਕੰਜੂਸ ਹੈ, ਮੈਨੂੰ ਕੁਛ ਨਹੀਂ ਦਵਾਉਂਦੇ। ਪਲੀਜ਼ ਕਮੈਂਟ ਕਰਕੇ ਕਿਹਾ ਕਰੋ ਇਹਨਾਂ ਨੂੰ ਵੀ ਦਵਾ ਦਿਓ। ਰਵਨੀਤ, ਤੂੰ ਦੱਸ ਵੀ ਡੈਡੀ ਮੈਨੂੰ ਦਵਾਉਂਦੇ ਆ ਕੁਛ ਕਿ ਨਹੀਂ? ਚੱਲ ਇਹ ਤਾਂ ਸੱਚ ਬੋਲੂ। ਲੈ ਹਾਏ, ਇਸ਼ਾਰਾ ਕਰਿਆ।
ਦਵਾ ਮੈਨੂੰ, ਮੈਂ ਆਪੇ ਦੱਸੂ, ਮੈਂ ਆਪੇ ਦੱਸੂ।
ਅਹ, ਇਸ਼ਾ ਹੈ ਦਵਾਉਂਦੇ ਨਾ।
ਦਵਾਉਂਦੇ ਨਹੀਂ, ਦਵਾਉਂਦੇ ਨਹੀਂ।
ਉਹ ਮੈਂ ਹੀ ਲੈ ਆਇਆ ਸਾਰਾ ਸਮਾਨ ਤੇਰਾ, ਮੰਮਾ ਨਹੀਂ ਲੱਗਿਆ ਹੀ।
ਇਹ- ਇਹਦਾ ਲੈ ਕੇ ਆਏ ਹੋ ਆਏ ਕਿ ਡਰਾਈ ਜਾਂਦੇ ਆ, ਉਹਨੇ ਜਵਾਕ ਨੂੰ ਡਰਾਈ ਜਾਂਦੇ ਆ। ਹਾਂ ਹਾਂ, ਅੱਖਾਂ ਅੱਖਾਂ ਕਿਵੇਂ ਫਿਰ ਇਹਦੇ ਵਾਸਤੇ ਲਿਆਏ ਹੋ, ਮੇਰੇ ਵਾਸਤੇ ਤਾਂ ਨਹੀਂ ਲੈ।
ਡਰਾਉਣਾ ਕੀ ਆ, ਇਹਦੇ ਵਾਸਤੇ ਲੈ ਕੇ ਆਇਆ ਮੈਂ। ਉਹ ਤਾਂ ਲੱਗ ਜਾਣੀ ਹਿਸਾਬ ਕਿਤਾਬ ਕਰਨ ਵੇਲੇ। ਬਸ ਬਸ ਮੈਂ ਕਿਹਾ ਚੱਲ ਕੋਈ ਨਹੀਂ, ਜਵਾਕੜੀ ਆ, ਕੋਈ ਨਹੀਂ, ਗਾਹਾਂ ਨੂੰ ਸਹੀ।
ਅੱਛਾ ਦੇਖ ਲਓ। ਅੱਛਾ ਲੈ ਦੇਖੋ, ਇੱਥੋਂ ਪਤਾ ਲੱਗਦਾ ਵੀ ਉਹਨੇ ਸੱਚ ਬੋਲਤਾ, ਉਹਨੂੰ ਕਹਿੰਦੇ ਵੀ ਤੂੰ ਗਾਹਾਂ ਨੂੰ ਸਹੀ। ਦੇਖੋ ਦੇਖੋ, ਹਾਂ ਅੱਛੀ ਕੁੜੀ ਨੇ ਸੱਚ ਬੋਲਤਾ ਤਾਂ ਉਹ ਹੋ ਗਈ ਹੈ।
ਤਿੰਨ ਭੰਤਾ ਤਾਂ ਪਾਣੀ ਹੈ ਤੁਹਾਡੇ ਵਾਸਤੇ ਪੀਣ ਵਾਲਾ,
ਹੈ ਅੱਛਾ, ਕਿਹਨੇ ਪੀਤਾ ਕੱਲ?
ਤਿੰਨ ਭੰਤਾ। ਉਹ ਦੇਖ ਲਾ, ਦੁੱਧ ਵਾਲਾ ਅੱਡ ਲਿਆਂਦਾ ਤੁਸੀਂ।
ਰਵਨੀਤ, ਤੂੰ ਮੈਨੂੰ ਦੱਸੀ, ਕੱਲ ਮੈਂ ਪੀਤਾ ਸੀ ਪੁੱਤ, ਨਿੰਬੂ ਪਾਣੀ ਬਣਾ ਕੇ ਕੀਤਾ ਸੀ ਜਿਹੜਾ ਮੈਂ ਡੈਡੀ ਨੂੰ, ਇੱਕ ਮਿੰਟ, ਜਿਹੜਾ ਮੈਂ ਡੈਡੀ ਨੂੰ ਡੈਡੀ ਨੂੰ ਉਹ ਕੀਤਾ ਸੀ, ਉਹ ਪੀਤਾ ਸੀ?
ਉਹ ਦੁੱਧ ਵਾਲਾ ਕੌਣ ਲਿਆਇਆ ਡੱਬੀ ਆਪਦੀ?
ਨਿੰਬੂ ਪਾਣੀ।
ਨਾ, ਦੁੱਧ ਵਾਲੀ ਡੱਬੀ ਕੌਣ ਲਿਆਇਆ?
ਹਾਂ ਮੈਂ ਪੀਤਾ ਸੀ ਪੁੱਤ? ਨਹੀਂ ਪੀਤਾ ਮੈਂ। ਕਿਹਨੂੰ ਦਿੱਤਾ ਸੀ?
ਦੁੱਧ ਵਾਲੀ ਡੱਬੀ ਕੌਣ ਲਿਆਇਆ ਬਦਾਮਾਂ ਵਾਲੀ?
ਇੱਕ ਤੁਹਾਨੂੰ, ਇੱਕ ਪਾਪੇ ਨੂੰ।
ਦੁੱਧ ਵਾਲੀ ਬਦਾਮਾਂ ਵਾਲੀ ਡੱਬੀ ਕੌਣ ਲਿਆਇਆ?
ਵੀ ਤੂੰ ਕੌਣ ਪੀਂਦਾ ਹੁੰਦਾ ਬਦਾਮਾਂ ਵਾਲਾ ਪੁੱਤ? ਦੁੱਧ ਕਿਹਨੂੰ ਦਿੰਦਾ ਹੁੰਦਾ ਮੰਮਾ?
ਉਹ ਤਾਂ ਤੂੰ ਵੀ ਪੀਣੀ ਆ, ਮੈਨੂੰ ਪਤਾ ਹੈ। ਇੱਕ ਹੋਰ ਲਿਆਂਦੀ ਜਿਹੜੀ।
ਡੈਡੀ।
ਹੈ
ਦੁੱਧ ਮੈਂ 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 ਪੀਣਾ ਹੁੰਦਾ।
ਜਿਹੜੀ? ਹਾਂ, ਬਦਾਮਾਂ ਵਾਲੀ ਇਹ ਪੀਂਦੀ ਹੁੰਦੀ ਆ ਤੇ ਉਹ ਜਿਹੜੀ ਦੂਜੀ ਲਿਆਂਦੀ ਆ, ਉਹ ਤੁਹਾਨੂੰ ਬਨਾਨਾ ਸ਼ੇਕ ਦੇ ਵਿੱਚ ਪਾ ਕੇ ਦਿੱਤਾ ਜਾਂਦਾ ਜੀ।
ਹੋਰ
ਅੱਜ ਪੀਤਾ ਸੀ ਕਿ ਨਹੀਂ ਪੀਤਾ ਦੱਸੋ? ਘੰਟਾ ਪਹਿਲਾਂ। ਬੋਲੋ ਬੋਲੋ।
ਮੈਨੂੰ ਤਾਂ ਹੁਣ ਮੈਂ ਕਿਹੜਾ ਮੰਗਿਆ ਤੇਥੋਂ ਵੀ ਆਪ ਹੀ ਪਾ ਦੇਣੀ, ਉਹ ਤਾਂ ਚੱਲ ਵੱਖ ਗੱਲ ਹੈ। ਹੁਣ
ਅੱਛਾ
ਲਿਆਂਦਾ ਤੇਰੇ ਵਾਸਤੇ ਆ ਮੈਗੀ ਹੈਂ, ਨਿੰਬੂ ਨਿੰਬੂ ਪਾਣੀ, ਨਿੰਬੂ ਪਾਣੀ ਦੀਆਂ ਪੁੜੀਆਂ, ਛੋਲਿਆਂ ਦੇ ਦਾਣਿਆਂ ਦੇ ਉਹ ਭਰਿਆ ਪਿਆ।
ਹੂੰ ਮੈਗੀ ਮੈਂ ਖਾਂਦੀ ਹੋਈ ਨਹੀਂ, ਮੈਨੂੰ ਮੈਂ ਖਾਂਦੀ ਹੋਈ ਨਹੀਂ ਮੈਗੀ। ਖਾਧੀ ਹੈ ਮੈਂ ਕਦੇ? ਬਣਾ ਕੇ ਤੁਹਾਨੂੰ ਦਿੰਨੀ ਹੈ, ਕਦੇ ਖਾਧੀ ਹੈ ਮੈਂ? ਕਿੱਥੇ ਛੋਲੇ ਦੇ ਦਾਣੇ ਦਿਖਾਓ।
ਤਾਂ ਹੁਣ ਮੁੱਕ ਗਏ ਹੋਣਗੇ, ਉਹ ਤਾਂ ਖਾ ਕੇ ਮੁੱਕ ਗਏ।
ਉਹ ਮੈਂ ਖਾ ਲੈਣੀ, ਉਹ ਦਿਖਾਓ ਮੈਨੂੰ। ਚੱਲ ਲੈ, ਖਾ ਕੇ ਲਿਆਂਦੇ ਸੀ ਸੌਦੇ 'ਚ? ਸੱਚ ਦੱਸੋ, ਲਿਆਂਦੇ ਸੀ ਸੌਦੇ 'ਚ? ਹੈ ਅਰੇ ਕੋਣ ਮੈਂ ਤਾਂ ਫੋਨ ਖੋਹਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਕੰਜੂਸ ਬੰਦਾ, ਇਹ ਮੈਨੂੰ ਕੁਝ ਨਹੀਂ ਲਿਆ ਕੇ ਦਿੰਦਾ, ਇਹ ਮੈਨੂੰ ਭੁੱਖੀ ਮਾਰਦਾ ਹੈ। ਦੇਖੋ ਸਭ ਸਾਹਮਣੇ ਆ।
ਤੂੰ ਰਹਿਣ ਦੇ, ਬਾਹਲੇ ਲੋਕ ਨਾ ਕਮੈਂਟ ਕਰਨਗੇ, ਚੁਭੂ ਆ ਉਹਨਾਂ ਨੂੰ, ਇਹ ਚੁਭੂ ਆ ਉਹਨਾਂ ਨੂੰ ਵੀ ਪੈਸੇ ਦੀਆਂ ਗੱਲਾਂ ਕਰਦੇ ਨੇ ਵਿੱਚ,
ਹੈ ਹੈ ਅੱਛਾ ਇਹ ਤਾਂ ਗੱਲ ਸਹੀ ਹੈ, ਤਾਂ ਇਹ ਵੀ ਗੱਲ ਸਹੀ ਹੈ, ਚੁੱਭਦਾ ਹੈ।
ਬਾਹਲਿਆਂ ਨੂੰ ਚੁਭਦਾ ਹੈ। ਲੈ ਮੈਂ ਦੁਕਾਨ ਤੇ ਜਾਵਾਂ।
ਜੀ ਆਪਾਂ ਦੁਕਾਨ ਵਧਾਤੀ ਤੇ ਹੁਣ ਚੱਲੇ ਆ ਅੰਦਰ। ਅੰਦਰ ਬੰਦ ਕਰ ਦਈਏ ਲਾਈਟਾਂ ਲੂਟਾਂ। ਧੰਨਵਾਦ ਬਾਬਾ ਦੀਪ ਸਿੰਘ ਜੀ। ਤੇ ਤੇ ਹਾਂਜੀ, ਆਪਾਂ ਆ ਗਏ ਸੀ ਅੰਦਰ ਤੇ ਦੁਕਾਨ ਵਧਾਇਆ ਏ ਤੇ ਹੁਣ ਆਪਾਂ ਖਾਵਾਂਗੇ ਰੋਟੀ। ਟਾਈਮ ਵੀ ਹੋ ਗਿਆ, ਸਾਢੇ ਨੌ ਵੱਜ ਗਏ ਨੇ। ਨੌ ਵਜੇ ਆਪਾਂ ਦੁਕਾਨ ਵਧਾਉਣੇ ਹੁੰਦੇ ਆ ਤੇ ਉਹ ਆਉਂਦੇ ਕਰਦੇ ਆਪਾਂ ਨੂੰ ਅੰਦਰ ਹਨਾ, ਤੇ ਸਮਾਨ ਸਮੂਨ ਰੱਖਦੇ ਸਾਢੇ ਨੌ ਹੋ ਗਏ ਨੇ। ਤੇ ਜਿਵੇਂ ਤੁਹਾਨੂੰ ਦੱਸਿਆ ਗਾ ਕਈ ਮਤਲਬ ਕੱਲ੍ਹ ਅਸੀਂ ਥੋੜ੍ਹਾ ਜਿਹਾ ਛੇਤੀ ਦੁਕਾਨ ਵਧਾਈ ਸੀ ਕਿਉਂਕਿ ਇਹ ਬਿਮਾਰ ਸੀਗੇ, ਹੈਂ ਸਿਰ ਦਰਦ ਹੁੰਦਾ ਸੀ ਤੇ ਬੁਖਾਰ ਹੋਇਆ ਪਿਆ ਸੀਗਾ। ਤੇ ਅੱਜ ਆਪਾਂ ਨੇ ਸਹੀ ਟਾਈਮ ਤੇ ਨੌ ਵਜੇ ਵਧਾਈ ਆ ਦੁਕਾਨ। ਤੇ ਹੁਣ ਆਪਾਂ ਖਾਵਾਂਗੇ ਰੋਟੀ। ਤੇ ਤੁਸੀਂ ਨਹਾਉਂਗੇ?
ਬਸ ਇਹ ਕਦੇ ਦੁਕਾਨ ਤੋਂ ਆ ਕੇ ਨਹਾ ਲੈਂਦੇ ਆ। ਵੈਸੇ ਆਪਾਂ ਸਵੇਰੇ ਨਹਾ ਕੇ ਜੋਤ ਬੱਤੀ ਕਰਦੇ ਹੁੰਦੇ ਆ ਨਾ, ਸਵੇਰੇ ਹਲ ਜੋਤ ਲਾਉਣੀ ਹੁੰਦੀ ਹੈ, ਸਵੇਰੇ ਨਹਾ ਕੇ ਦੁਕਾਨ ਤੇ ਜਾਂਦੇ ਨੇ ਇਹ ਤੇ ਫਿਰ ਜੋਤ ਲਾਉਂਦੇ ਨੇ, ਉਦੋਂ ਬਾਅਦ ਚ ਦੁਕਾਨ ਤੇ ਬਹਿੰਦੇ ਨੇ। ਪਹਿਲਾਂ ਨਹਾ ਲੈਂਦੇ ਹੁੰਦੇ ਨੇ ਸੁਬਾਹ ਹੀ, ਤੇ ਹੁਣ ਇਹ ਕਈ ਵਾਰੀ ਜਦੋਂ ਜ਼ਿਆਦਾ ਗਰਮੀ ਹੁੰਦੀ ਹੈ ਰਾਤ ਨੂੰ ਨਹਾ ਲੈਂਦੇ ਨੇ। ਲੇਕਿਨ ਮੌਸਮ ਬਹੁਤ ਠੰਡਾ ਹੋਇਆ ਪਿਆ ਅੱਜ, ਜਿਵੇਂ ਤੁਹਾਨੂੰ ਦੱਸਿਆ ਵੀ ਸਾਰੀ ਰਾਤ ਦਾ ਮੀਂਹ ਪਈ ਜਾਂਦਾ ਗਾ ਤੇ ਸਵੇਰੇ ਵੀ ਮੀਂਹ ਪਈ ਜਾਂਦਾ ਸੀਗਾ ਹਨਾ। ਅੱਜ ਵੀ ਮੌਸਮ ਦਾ ਕਿਵੇਂ ਲੱਗਦਾ?
ਰਾਤ ਤਾਂ ਸੁੱਤੇ ਨਹੀਂ ਸਾਰੀ ਰਾਤ ਯਾਰ।
ਹਾਂ, ਲਾਈਟ ਕਰਕੇ।
ਪੀਤੂ ਨੂੰ ਪੱਕੀਆਂ ਉਹ ਕਰੀ ਗਏ ਯਾਰ।
ਪੱਖੀ ਬਸ ਉਹਨਾਂ ਪੱਖੀ ਨਾਲ ਹਵਾ ਦੇਈ ਗਏ ਆ ਸਾਰੀ ਰਾਤ। ਤੇ ਚਲੋ ਓਕੇ ਜੀ, ਹੁਣ ਆਪਾਂ ਮਿਲਾਂਗੇ ਅਗਲੇ ਬਲੌਗ ਦੇ ਵਿੱਚ। ਹੁਣ ਆਪਾਂ ਖਾ ਲਈਏ ਰੋਟੀ ਰੋਟੀ। ਓਕੇ ਜੀ, ਸਾਰਿਆਂ ਨੂੰ ਗੁੱਡ ਨਾਈਟ, ਬਾਏ ਬਾਏ। Channel ਨੂੰ ਕਰ ਲਿਓ subscribe, ਲਾਈਕ, ਸ਼ੇਅਰ। ਜਿਨ੍ਹਾਂ ਨੂੰ ਆਪਾਂ ਵਧੀਆ ਲੱਗਦੇ ਆ ਉਹੀ ਆਪਣੇ ਚੈਨਲ ਨੂੰ subscribe ਕਰਿਓ। ਤੇ ਸਮਝਣ ਵਾਲੇ ਸਮਝ ਗਏ, ਕਈ ਕਮੈਂਟ ਕਰੀ ਜਾਂਦੇ ਨੇ ਕੀ ਗੱਲ ਹੋ ਗਈ, ਕੀ ਗੱਲ ਹੋ ਗਈ ਜੀ। ਤੇ ਬਸ ਜੋ ਵੀ ਗੱਲ ਹੋਈ ਹੈ ਜੀ, ਸਮਝਣ ਵਾਲੇ ਆਪੇ ਸਮਝ ਜਾਂਦੇ ਨੇ ਹੁੰਦੇ ਨੇ ਹਨਾ। ਕਹਿੰਦੇ ਹੁੰਦੇ ਨੇ ਵੀ ਜਿਹਤੇ ਗੱਲ ਲੱਗਦੀ ਅਗਲੇ ਨੂੰ ਆਪੇ ਚੁੱਭਦਾ, ਆਪਦਾ ਅਗਲਾ ਆਪਦੇ ਆਪ ਕਮੈਂਟ ਕਰਕੇ ਪੁੱਛਣ ਲੱਗ ਜਾਂਦਾ, ਆਪੇ ਪਤਾ ਲੱਗ ਜਾਂਦਾ ਵੀ ਕਿਹੜਾ ਸਟੇਟਸ ਕਿਹਤੇ ਲਾਇਆ। ਆਪਾਂ ਨੂੰ ਲੋੜ ਹੀ ਨਹੀਂ ਪੈਂਦੀ ਹੈਗੀ ਉਹ ਕਰਨ ਦੀ, ਕਹਿਣ ਦੀ, ਅਗਲਾ ਆਪਦੇ ਆਪ ਹੀ ਕਮੈਂਟ ਕਰਨ ਲੱਗ ਜਾਂਦਾ ਵੀ ਕੀ ਹੋ ਗਿਆ। ਚਲੋ ਜੀ, ਓਕੇ ਜੀ, ਸਤਿ ਸ਼੍ਰੀ ਅਕਾਲ, ਬਾਏ ਬਾਏ ਸਾਰਿਆਂ ਨੂੰ।